ਇਸ ਗਰੁੱਪ ਦੇ ਵਿੱਚ ਅਧਿਆਪਕ, ਅਧਿਆਪਕਾਂ ਦੇ ਅਧਿਆਪਕ ਤੇ ਅੱਗੋਂ ਉਹਨਾਂ ਦੇ ਅਧਿਆਪਕ। ਪਰ ਜੇ ਦੇਖਿਆ ਜਾਵੇ, ਅਸੀਂ ਸਾਰੇ ਲੋਕ ਵੀ ਤਾਂ ਪੰਜਾਬੀ ਭਾਸ਼ਾ ਦੇ ਕਰਕੇ ਹੀ ਰੋਜ਼ਗਾਰ ਨੂੰ ਪ੍ਰਾਪਤ ਕਰ ਸਕੇ ਹਾਂ ਕਿ ਪੰਜਾਬੀ ਭਾਸ਼ਾ ਦੇ ਲਈ ਕੰਮ ਕਰਨਾ, ਪੰਜਾਬੀ ਭਾਸ਼ਾ ਨੂੰ ਦੁਨੀਆ ਦੇ ਹਰੇਕ ਕੋਨੇ ਤੋਂ ਕੋਈ ਜਥੇਬੰਦਕ ਢਾਂਚਾ ਆ, ਉਹ ਆਪਣੀ ਹੋਂਦ ਨੂੰ ਲੈਂਦਾ ਆ, ਤਾਂ ਸ਼ੁਰੂ ਦੇ ਵਿੱਚ ਕੋਈ ਵੀ ਬੰਦਾ ਇਕੱਲਾ ਹੁੰਦਾ ਆ। ਇਹ ਮੰਚ, ਇਸ ਮੰਚ ਨੂੰ ਬਣਾਉਣ ਵਾਲੇ ਸਾਡੇ ਜਿਹੜੇ ਸੰਸਥਾਪਕ ਨੇ, ਉਹ ਵਾਕਈ ਵਿੱਚ ਵਧਾਈ ਦੇ ਹੱਕਦਾਰ ਨੇ। ਜਦੋਂ ਵੀ ਅਸੀਂ ਕੋਈ ਕੰਮ ਸ਼ੁਰੂ ਕਰਦੇ ਹਾਂ ਤਾਂ ਉਹਦੇ ਵਿੱਚ ਸਾਨੂੰ ਬੜੇ ਵਿਖੜੇ ਪੈਂਦੇ ਨੇ। ਸੋ ਸਾਰੇ ਸਾਥੀਆਂ ਨੂੰ ਇਹੀ ਬੇਨਤੀ ਆ ਕਿ ਅਸੀਂ ਵੱਧ ਤੋਂ ਵੱਧ ਆਪਣੇ ਵਿਚਾਰਾਂ ਦਾ ਆਦਾਨ ਪ੍ਰਦਾਨ ਕਰੀਏ। ਸਤਿ ਸ਼੍ਰੀ ਅਕਾਲ, ਮੈਂ Dr.Kamaljeet Kaur Banga, ਮੁਖੀ ਪੰਜਾਬੀ ਵਿਭਾਗ, ਸਰਕਾਰੀ ਕਾਲਜ ਮਾਛੀਵਾੜਾ। ਸੋ ਅੱਜ ਮੈਂ ਗੱਲ ਕਰਨ ਲੱਗੀ ਹਾਂ ਜਿਹੜਾ ਕਿ ਅਸੀਂ WhatsApp ਦੇ ਉੱਪਰ ਇੱਕ ਗਰੁੱਪ ਬਣਾਇਆ ਹੋਇਆ ਹੈ, ਜਿਸ ਗਰੁੱਪ ਨੂੰ ਕਿ ਪੰਜਾਬੀ ਅਧਿਆਪਕ ਮੰਚ ਕਾਲਜ ਯੂਨੀਵਰਸਿਟੀ ਦਾ ਨਾਮ ਦਿੱਤਾ ਹੋਇਆ ਹੈ। ਇਹ ਇਹ ਗਰੁੱਪ ਆ ਜਿਹੜਾ, ਇਹ ਅਧਿਆਪਕ ਮੰਚ ਆ ਜਿਹੜਾ ਡਾਕਟਰ ਮਾਹਰ ਸਿੰਘ, ਡਾਕਟਰ ਹੀਰਾ ਸਿੰਘ, ਡਾਕਟਰ ਆਤਮ ਰੰਧਾਵਾ, ਪ੍ਰੋਫੈਸਰ ਪਰਮਜੀਤ ਰੰਧਾਵਾ ਦੇ ਯਤਨਾਂ ਦੇ ਸਦਕਾ ਬਣਾਇਆ ਗਿਆ ਇੱਕ ਅਜਿਹਾ ਮੰਚ ਆ ਜਿਹੜਾ ਕਿ ਪੰਜਾਬੀ ਭਾਸ਼ਾ, ਪੰਜਾਬੀ ਸਾਹਿਤ ਤੇ ਪੰਜਾਬੀ ਪੜ੍ਹਾਉਣ ਵਾਲੇ ਸਮੂਹ ਅਧਿਆਪਕਾਂ ਦੇ ਲਈ ਮਿਆਰੀ ਯਤਨ ਕਰਨ ਦੇ ਲਈ ਤਤਪਰ ਹੈ। ਇਹਨਾਂ ਸਾਰੇ ਸੁਹਿਰਦ ਵਿਦਵਾਨਾਂ ਦੇ ਵੱਲੋਂ ਬਣਾਇਆ ਗਿਆ ਇਹ ਅਧਿਆਪਕ ਮੰਚ ਆਪਣੇ ਆਪ ਦੇ ਵਿੱਚ ਵਾਕਈ ਹੀ ਇੱਕ ਸ਼ਲਾਘਾਯੋਗ ਯਤਨ ਹੈ। ਮੈਂ ਨਾ ਜਦੋਂ ਇਸ WhatsApp group ਨੂੰ ਦੇਖ ਰਹੀ ਸੀ ਤਾਂ ਮੈਂ ਦੇਖਿਆ ਕਿ ਇਸ ਗਰੁੱਪ ਦੇ ਵਿੱਚ ਬਹੁਤ ਸਾਰੇ ਵਿਦਵਾਨ, ਬੁੱਧੀਜੀਵੀ ਸ਼ਾਮਲ ਹਨ ਤੇ ਲਗਭਗ ਇੱਕ ਹਜ਼ਾਰ ਤੋਂ ਉੱਪਰ ਮੈਂਬਰ ਇਸ ਗਰੁੱਪ ਦੇ ਹਨ, ਜਿਹੜੇ ਕਿ ਵੱਖ-ਵੱਖ ਸੰਸਥਾਵਾਂ ਦੇ ਵਿੱਚ, ਵੱਖ-ਵੱਖ ਕਾਲਜਾਂ ਦੇ ਵਿੱਚ, ਯੂਨੀਵਰਸਿਟੀਆਂ ਦੇ ਵਿੱਚ ਪੰਜਾਬੀ ਅਧਿਆਪਨ ਦਾ ਕਾਰਜ ਕਰ ਰਹੇ ਨੇ। ਇਸ ਮੰਚ ਦੀ ਸਭ ਤੋਂ ਵੱਡੀ ਖਾਸੀਅਤ ਇਹ ਆ ਕਿ ਇਸ ਮੰਚ ਦੇ ਨਾਲ ਜੁੜਿਆ ਹੋਇਆ ਪੰਜਾਬੀ ਪੜ੍ਹਾਉਣ ਵਾਲਾ ਅਧਿਆਪਕ ਉਹ ਐਡਹੌਕ ਤੇ ਵੀ ਆ, ਉਹ ਰਿਸੋਰਸ ਪਰਸਨ ਵੀ ਆ, ਉਹ ਰੈਗੂਲਰ ਵੀ ਆ, ਉਹ ਕਿਸੇ ਯੂਨੀਵਰਸਿਟੀ ਦਾ ਪ੍ਰੋਫੈਸਰ ਵੀ ਆ ਤੇ ਕੁਝ ਇਹੋ ਜਿਹੇ ਸ਼ਖਸੀਅਤਾਂ ਵੀ ਇਸ ਗਰੁੱਪ ਦੇ ਵਿੱਚ ਸ਼ਾਮਲ ਨੇ ਜਿਹੜੀਆਂ ਕਿ ਸੇਵਾ ਮੁਕਤ ਹੋ ਚੁੱਕੀਆਂ ਨੇ।
ਜੇ ਸਧਾਰਨ ਸ਼ਬਦਾਂ ਵਿੱਚ ਕਹਾਂ ਤਾਂ ਇਸ ਗਰੁੱਪ ਦੇ ਵਿੱਚ ਅਧਿਆਪਕ, ਅਧਿਆਪਕਾਂ ਦੇ ਅਧਿਆਪਕ ਤੇ ਅੱਗੋਂ ਉਹਨਾਂ ਦੇ ਅਧਿਆਪਕ ਵੀ ਸ਼ਾਮਲ ਹਨ, ਜਿਹੜੇ ਕਿ ਸਮੇਂ-ਸਮੇਂ ਤੇ ਆਪਣੇ ਬਹੁਮੁੱਲੇ ਵਿਚਾਰਾਂ ਦੀ ਸਾਂਝ ਇਸ ਮੰਚ ਦੇ ਰਾਹੀਂ ਪਾਉਂਦੇ ਰਹਿੰਦੇ ਹਨ। ਅੱਜ ਦਾ ਜਿਹੜਾ ਸਮਾਂ ਆ, ਟੈਕਨੋਲੋਜੀ ਦਾ ਸਮਾਂ ਆ, ਤਕਨੀਕ ਦਾ ਸਮਾਂ ਆ, ਰੋਜ਼ਗਾਰ ਹਰ ਬੰਦੇ ਦੀ ਜ਼ਰੂਰਤ ਆ। ਤੇ ਜਦੋਂ ਅਸੀਂ ਪੰਜਾਬੀ ਭਾਸ਼ਾ ਦੀ ਗੱਲ ਕਰਦੇ ਹਾਂ ਤਾਂ ਕਈ ਵਾਰ ਇਹ ਮਿੱਥ ਸਾਹਮਣੇ ਆਉਂਦੀ ਆ ਕਿ ਪੰਜਾਬੀ ਭਾਸ਼ਾ ਦੇ ਵਿੱਚ ਰੁਜ਼ਗਾਰ ਦੇ ਸਾਧਨ ਬੜੇ ਘੱਟ ਨੇ। ਪਰ ਜੇ ਦੇਖਿਆ ਜਾਵੇ, ਅਸੀਂ ਸਾਰੇ ਲੋਕ ਵੀ ਤਾਂ ਪੰਜਾਬੀ ਭਾਸ਼ਾ ਦੇ ਕਰਕੇ ਹੀ ਰੁਜ਼ਗਾਰ ਨੂੰ ਪ੍ਰਾਪਤ ਕਰ ਸਕੇ ਹਾਂ ਤੇ ਅੱਜ ਆਪਣੀ ਵਧੀਆ ਜ਼ਿੰਦਗੀ ਬਸਰ ਕਰ ਰਹੇ ਹਾਂ। ਭਾਸ਼ਾ ਕੋਈ ਵੀ ਹੋਵੇ, ਕਮਿਊਨੀਕੇਟ ਕਰਨ ਦਾ, ਸੰਚਾਰ ਦਾ ਇੱਕ ਸਾਧਨ ਹੁੰਦੀ ਹੈ। ਭਾਸ਼ਾ ਦੇ ਨਾਲ ਅਸੀਂ ਸੰਵਾਦ ਰਚਾਉਣਾ ਹੁੰਦਾ ਹੈ, ਵਾਰਤਾਲਾਪ ਰਚਾਉਣਾ ਹੁੰਦਾ ਹੈ ਤੇ ਜਿੰਨੀਆਂ ਵੀ ਭਾਸ਼ਾਵਾਂ ਸਾਨੂੰ ਆਉਂਦੀਆਂ ਹੋਣ, ਉਹ ਸਾਡੇ ਲਈ ਬਹੁਤ ਚੰਗੀ ਗੱਲ ਹੈ। ਪਰ ਹੋਰ ਭਾਸ਼ਾਵਾਂ ਨੂੰ ਸਿੱਖਣ ਦੇ ਯਤਨਾਂ ਵਿੱਚ ਪੰਜਾਬੀ ਭਾਸ਼ਾ ਨੂੰ ਭੁੱਲਣਾ ਜਾਂ ਪੰਜਾਬੀ ਭਾਸ਼ਾ ਵੱਲੋਂ ਮੂੰਹ ਮੋੜਨਾ, ਮੈਨੂੰ ਲੱਗਦਾ ਸਾਡੇ ਪੰਜਾਬੀਆਂ ਵਾਸਤੇ ਕੋਈ ਚੰਗੀ ਗੱਲ ਨਹੀਂ ਹੈਗੀ, ਕੋਈ ਵਧੀਆ ਗੱਲ ਨਹੀਂ ਹੈਗੀ। ਸਾਡੇ ਕੋਲ ਬਹੁਤ ਸਾਰੀਆਂ ਉਦਾਹਰਨਾਂ ਨੇ, ਬਹੁਤ ਸਾਰੀਆਂ ਇਹੋ ਜਿਹੀਆਂ ਸ਼ਖਸੀਅਤਾਂ ਨੇ ਜਿਨ੍ਹਾਂ ਨੇ ਪੰਜਾਬੀ ਭਾਸ਼ਾ ਦੇ ਦਮ ਦੇ ਉੱਪਰ ਰੁਜ਼ਗਾਰ ਵੀ ਪ੍ਰਾਪਤ ਕੀਤਾ ਤੇ ਉਹ ਜ਼ਿੰਦਗੀ ਦੇ ਵਿੱਚ ਇਹੋ ਜਿਹੇ ਮੁਕਾਮਾਂ ਦੇ ਉੱਪਰ ਪਹੁੰਚੇ ਕਿ ਉਹ ਲੋਕਾਂ ਦੇ ਲਈ ਰਾਹ ਦਸੇਰੇ ਬਣੇ। ਸੋ ਮੈਨੂੰ ਲੱਗਦਾ ਆ ਕਿ ਸਾਨੂੰ ਪੰਜਾਬੀ ਭਾਸ਼ਾ ਨੂੰ ਬਚਾਉਣ ਦੇ ਲਈ, ਪੰਜਾਬੀ ਸਾਹਿਤ ਨੂੰ ਬਚਾਉਣ ਦੇ ਲਈ ਰਲ ਮਿਲ ਕੇ ਇੱਕ ਹੰਭਲਾ ਮਾਰਨਾ ਚਾਹੀਦਾ ਆ, ਯਤਨ ਕਰਨਾ ਚਾਹੀਦਾ। ਪਰ ਮੈਂ ਅਕਸਰ ਇਹ ਵੀ ਕਹਿੰਦੀ ਹੁੰਦੀ ਆ ਕਿ ਪੰਜਾਬੀ ਭਾਸ਼ਾ ਕਿਤੇ ਨਹੀਂ ਜਾਂਦੀ, ਇਹਨੂੰ ਕੁਛ ਨਹੀਂ ਹੁੰਦਾ ਹੈਗਾ। ਜੇ ਪੰਜਾਬੀ ਭਾਸ਼ਾ ਨੂੰ ਖਤਰਾ ਵੀ ਹੈ ਤਾਂ ਸ਼ਾਇਦ ਕਈ ਵਾਰ ਸਾਡੇ ਵਰਗੇ ਪੜ੍ਹੇ ਲਿਖੇ ਲੋਕਾਂ ਤੋਂ ਹੀ ਹੋ ਜਾਂਦਾ ਆ। ਸ਼ਾਇਦ ਜਿਹੜੇ ਅਸੀਂ ਵਿਦਵਾਨ ਲੋਕ ਆ, ਉਹ ਓਵਰਥਿੰਕ ਕਰਨ ਲੱਗ ਜਾਂਦੇ ਆ ਜਾਂ ਅਸੀਂ ਕੁਛ ਜ਼ਿਆਦਾ ਹੀ ਇਹੋ ਜਿਹਾ ਸੋਚਣ ਲੱਗ ਜਾਂਦੇ ਆ। ਹਾਂ, ਇਹ ਮੇਰਾ ਮੰਨਣਾ ਆ ਕਿ ਪੰਜਾਬੀ ਭਾਸ਼ਾ ਦੇ ਲਈ ਕੰਮ ਕਰਨਾ, ਪੰਜਾਬੀ ਭਾਸ਼ਾ ਨੂੰ ਦੁਨੀਆ ਦੇ ਹਰੇਕ ਕੋਨੇ ਦੇ ਵਿੱਚ ਪਹੁੰਚਾਉਣਾ ਸਾਡਾ ਯਤਨ ਹੋ ਸਕਦਾ ਹੈ। ਤੇ ਇੱਕ ਮੈਂ ਇੱਥੇ ਜਿਹੜੀ ਗੱਲ ਕਰਨਾ ਚਾਹੁੰਦੀ ਹਾਂ, ਉਹ ਇਹ ਆ ਕਿ ਜਦੋਂ ਕੋਈ ਜਥੇਬੰਦਕ ਢਾਂਚਾ ਆ, ਉਹ ਆਪਣੀ ਹੋਂਦ ਨੂੰ ਲੈਂਦਾ ਆ, ਤਾਂ ਸ਼ੁਰੂ ਦੇ ਵਿੱਚ ਕੋਈ ਵੀ ਬੰਦਾ ਇਕੱਲਾ ਹੁੰਦਾ ਆ, ਪਰ ਜਿਵੇਂ ਜਿਵੇਂ ਉਹਦੇ ਨਾਲ ਲੋਕ ਜੁੜਦੇ ਜਾਂਦੇ ਨੇ, ਉਹ ਇੱਕ ਕਾਫਲਾ ਬਣਦਾ ਜਾਂਦਾ ਆ। ਤੇ ਜਦੋਂ ਉਹ ਕਾਫਲਾ ਇਕਜੁੱਟ ਹੋ ਕੇ ਕਿਸੇ ਵੀ ਕੰਮ ਦੇ ਲਈ ਤਤਪਰ ਹੁੰਦਾ ਆ, ਕਿਸੇ ਵੀ ਕੰਮ ਨੂੰ ਆਪਣੇ ਹੱਥਾਂ ਦੇ ਵਿੱਚ ਲੈਂਦਾ ਆ, ਤਾਂ ਬਿਨਾਂ ਸ਼ੱਕ ਉਹਦੇ ਰਿਜ਼ਲਟ ਨੇ ਜਿਹੜੇ, ਉਹਦੇ ਨਤੀਜੇ ਨੇ ਜਿਹੜੇ, ਬੜੇ ਕਾਰਗਰ ਨਿਕਲਦੇ ਨੇ। ਇਹ ਮੰਚ, ਇਸ ਮੰਚ ਨੂੰ ਬਣਾਉਣ ਵਾਲੇ ਸਾਡੇ ਜਿਹੜੇ ਸੰਸਥਾਪਕ ਨੇ, ਉਹ ਵਾਕਈ ਵਿੱਚ ਵਧਾਈ ਦੇ ਹੱਕਦਾਰ ਨੇ, ਵਧਾਈ ਦੇ ਪਾਤਰ ਨੇ ਕਿ ਉਹਨਾਂ ਨੇ ਆਪਣੇ ਰੁਝੇਵਿਆਂ ਦੇ ਵਿੱਚੋਂ ਸਮਾਂ ਕੱਢ ਕੇ ਸਾਹਿਤ ਬਾਰੇ ਸੋਚਿਆ, ਭਾਸ਼ਾ ਬਾਰੇ ਸੋਚਿਆ ਤੇ ਇਸ ਦੇ ਮਿਆਰੀਕਰਨ ਬਾਰੇ ਸੋਚਿਆ।
ਵੈਸੇ ਤਾਂ ਅੱਜ ਦੇ ਸਮੇਂ ਵਿੱਚ ਘਰ ਹੋਵੇ, ਪਰਿਵਾਰ ਹੋਵੇ ਜਾਂ ਕੋਈ ਵੀ ਕੰਮ ਕਰਨ ਵਾਲੀ ਸੰਸਥਾ ਹੋਵੇ, ਔਰਤਾਂ ਨੇ ਜਿਹੜੀਆਂ ਉਹ ਹਰ ਕਦਮ ਤੇ ਮੋਢੇ ਨਾਲ ਮੋਢਾ ਜੋੜ ਕੇ ਤੁਰ ਰਹੀਆਂ ਨੇ। ਪਰ ਕਈ ਵਾਰ ਜਦੋਂ ਅਸੀਂ ਇੱਕ ਸੰਸਥਾ ਦੇ ਵਿੱਚ ਕੰਮ ਕਰਦੇ ਹਾਂ ਤਾਂ ਉਹਦੇ ਵਿੱਚ ਔਰਤ ਕਈ ਵਾਰ ਆਪਣੀ ਗੱਲ ਕਰਨ ਤੋਂ ਝਿਜਕ ਜਾਂਦੀ ਆ ਜਾਂ ਉਹਨੂੰ ਉੱਦਾਂ ਦਾ ਢੁਕਵਾਂ ਮਾਹੌਲ ਨਹੀਂ ਮਿਲਦਾ ਹੈਗਾ ਕਿ ਜਿੱਥੇ ਉਹ ਆਪਣੀ ਗੱਲ ਕਰ ਸਕੇ। ਪਰ ਕੋਈ ਵੀ ਜਥੇਬੰਦਕ ਢਾਂਚਾ ਆ ਜਿਹੜਾ, ਕੋਈ ਵੀ ਯਤਨ ਆ ਜਿਹੜਾ, ਉਹ ਉਦੋਂ ਹੋਰ ਵੀ ਜ਼ਿਆਦਾ ਮੁੱਲਵਾਨ ਹੋ ਜਾਂਦਾ ਆ, ਹੋਰ ਵੀ ਜ਼ਿਆਦਾ ਉਹਦੇ ਵਿੱਚ ਸਮਰੱਥਾ ਪੈਦਾ ਹੋ ਜਾਂਦੀ ਆ ਜਦੋਂ ਉਸ ਮੰਚ ਦੇ ਜ਼ਰੀਏ, ਉਸ ਢਾਂਚੇ ਦੇ ਜ਼ਰੀਏ ਔਰਤਾਂ ਵੀ ਆਪਣੀ ਸ਼ਮੂਲੀਅਤ ਨੂੰ ਕਰਦੀਆਂ ਨੇ ਤੇ ਔਰਤਾਂ ਵੀ ਆਪਣੀ ਗੱਲਬਾਤ ਨੂੰ ਕਰਦੀਆਂ ਨੇ। ਇਸ ਅਧਿਆਪਕ ਮੰਚ ਦੇ ਵਿੱਚ ਬਹੁਤ ਸਾਰੀਆਂ ਮੇਰੀਆਂ ਔਰਤ ਸਾਥੀ ਅਧਿਆਪਕਾਵਾਂ ਵੀ ਸ਼ਾਮਲ ਨੇ, ਜਿਹੜੀਆਂ ਕਿ ਸਮੇਂ-ਸਮੇਂ ਤੇ ਇਸ ਗਰੁੱਪ ਦੇ ਰਾਹੀਂ, ਇਸ ਮੰਚ ਦੇ ਰਾਹੀਂ ਆਪਣੀ ਗੱਲਬਾਤ ਕਹਿੰਦੀਆਂ ਰਹਿੰਦੀਆਂ ਨੇ। ਜਦੋਂ ਵੀ ਅਸੀਂ ਕੋਈ ਕੰਮ ਸ਼ੁਰੂ ਕਰਦੇ ਹਾਂ ਤਾਂ ਉਹਦੇ ਵਿੱਚ ਸਾਨੂੰ ਬੜੇ ਬਿਖੜੇ ਪੈਂਡੇ ਨੂੰ ਤੈਅ ਕਰਨਾ ਪੈਂਦਾ ਹੈ, ਬਹੁਤ ਸਾਰੀਆਂ ਮੁਸੀਬਤਾਂ, ਮੁਸ਼ਕਿਲਾਵਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਪਰ ਜਦੋਂ ਅਸੀਂ ਇਕਾਗਰ ਮਨ ਦੇ ਨਾਲ ਇਕਾਗਰ ਹੋ ਕੇ ਇੱਕ ਸੁਦ੍ਰਿੜ ਦੇ ਨਾਲ, ਇੱਕ ਦ੍ਰਿੜਤਾ ਦੇ ਨਾਲ ਆਪਣੇ ਯਤਨਾਂ ਦੇ ਵਿੱਚ ਲੱਗੇ ਰਹਿੰਦੇ ਹਾਂ ਤਾਂ ਬਿਨਾਂ ਸ਼ੱਕ ਉਹਦੇ ਨਤੀਜੇ ਬੜੇ ਵਧੀਆ ਨਿਕਲਦੇ ਨੇ। ਸੋ ਅੱਜ ਅਸੀਂ ਇਹ ਅਧਿਆਪਕ ਮੰਚ ਨੂੰ ਸ਼ੁਰੂ ਕੀਤਾ ਆ, ਇਹਦੇ ਨਾਲ ਜੁੜੇ ਆ। ਸਮੇਂ-ਸਮੇਂ ਤੇ ਅਸੀਂ ਪੰਜਾਬੀ ਭਾਸ਼ਾ ਦੇ ਸੰਬੰਧ ਵਿੱਚ, ਪੰਜਾਬੀ ਸਾਹਿਤ ਦੇ ਸੰਬੰਧ ਵਿੱਚ ਆਪੋ ਆਪਣੇ ਵਿਚਾਰ ਪੇਸ਼ ਕਰਦੇ ਆ, ਤਾਂ ਉਹ ਦਿਨ ਦੂਰ ਨਹੀਂ ਹੈਗਾ ਜਦੋਂ ਪੰਜਾਬੀ ਭਾਸ਼ਾ, ਪੰਜਾਬੀ ਸਾਹਿਤ ਆ ਜਿਹੜਾ, ਉਹ ਦੁਨੀਆ ਦੇ ਮੂਹਰਲੀਆਂ ਭਾਸ਼ਾਵਾਂ ਤੇ ਮੂਹਰਲੀਆਂ ਸਾਹਿਤ ਦੀ ਕਤਾਰ ਦੇ ਵਿੱਚ ਆ ਜਾਵੇਗਾ। ਪਰ ਮੈਨੂੰ ਨਹੀਂ ਲੱਗਦਾ ਹੈਗਾ ਕਿ ਕਿ ਹਾਲੇ ਵੀ ਪੰਜਾਬੀ ਭਾਸ਼ਾ ਜਾਂ ਪੰਜਾਬੀ ਸਾਹਿਤ ਕਿਸੇ ਜਾਣ ਪਹਿਚਾਣ ਦਾ ਮੁਹਤਾਜ ਆ। ਦੁਨੀਆ ਦੇ ਜਿੱਥੇ ਵੀ ਕਿਸੇ ਕੋਨੇ ਦੇ ਵਿੱਚ ਪੰਜਾਬੀ ਵੱਸਦੇ ਨੇ, ਉੱਥੇ ਪੰਜਾਬੀ ਭਾਸ਼ਾ ਆ ਤੇ ਉੱਥੇ ਪੰਜਾਬੀ ਸਾਹਿਤ ਵੀ ਆ। ਜ਼ਰੂਰਤ ਹੈ ਤਾਂ ਸਿਰਫ ਸਾਨੂੰ ਇਹਦੇ ਬਾਰੇ ਢੁਕਵੇਂ ਯਤਨ ਕਰਨ ਦੀ, ਢੁਕਵੇਂ ਕਦਮ ਕਰਨ ਦੀ। ਮੈਂ ਉਮੀਦ ਕਰਦੀ ਹਾਂ ਕਿ ਜਿਹੜਾ ਅਧਿਆਪਕ ਮੰਚ ਆ, ਇਹ ਜਲਦੀ ਹੀ ਇੱਕ ਲਹਿਰ ਬਣੇਗੀ, ਇੱਕ ਕ੍ਰਾਂਤੀ ਬਣੇਗੀ ਤੇ ਇਸ ਦੇ ਜਿਹੜੇ ਵਧੀਆ ਨਤੀਜੇ ਨੇ ਉਹ ਸਾਡੇ ਸਾਹਮਣੇ ਆਉਣਗੇ। ਇੱਕ ਵਾਰ ਫੇਰ ਮੈਂ ਇਸ ਅਧਿਆਪਕ ਮੰਚ ਨੂੰ ਸਥਾਪਿਤ ਕਰਨ ਵਾਲੇ ਸਮੂਹ ਵਿਦਵਾਨਾਂ ਡਾਕਟਰ ਮਾਹਲ ਸਿੰਘ, ਡਾਕਟਰ ਹੀਰਾ ਸਿੰਘ, ਡਾਕਟਰ ਆਤਮ ਰੰਧਾਵਾ, ਪ੍ਰੋਫੈਸਰ ਪਰਮਜੀਤ ਰੰਧਾਵਾ ਹੋਰਾਂ ਦਾ ਧੰਨਵਾਦ ਵੀ ਕਰਦੀ ਹਾਂ ਤੇ ਉਹਨਾਂ ਨੂੰ ਮੁਬਾਰਕਬਾਦ ਵੀ ਦਿੰਦੀ ਹਾਂ ਕਿ ਉਹਨਾਂ ਨੇ ਇਹ ਇੱਕ ਯਤਨ ਸ਼ੁਰੂ ਕੀਤਾ, ਇੱਕ ਅਧਿਆਪਕ ਮੰਚ ਬਣਾਇਆ ਜਿਸ ਦੇ ਜ਼ਰੀਏ ਅਸੀਂ ਸਾਰੇ ਆਪਣੀ ਗੱਲਬਾਤ ਆ ਜਿਹੜੀ ਉਹ ਬਾਕੀ ਲੋਕਾਂ ਤੱਕ, ਆਮ ਲੋਕਾਂ ਤੱਕ ਵੀ ਪਹੁੰਚਾ ਸਕਦੇ ਹਾਂ। ਤੇ ਮੈਂ ਉਮੀਦ ਕਰਦੀ ਹਾਂ ਕਿ ਜਿਹੜਾ ਇਹ ਮੰਚ ਆ, ਇਹ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰੇ ਤੇ ਮੈਨੂੰ ਮਾਣ ਆ ਕਿ ਮੈਂ ਇਸ ਮੰਚ ਦੇ ਨਾਲ ਜੁੜੀ ਹੋਈ ਹਾਂ ਤੇ ਪ੍ਰੋਫੈਸਰ ਪਰਮਜੀਤ ਰੰਧਾਵਾ ਹੋਰਾਂ ਨੇ ਮੈਨੂੰ ਇਸ ਮੰਚ ਦੇ ਜ਼ਰੀਏ ਆਪਣੀ ਗੱਲ ਕਹਿਣ ਦਾ ਇਹ ਮੌਕਾ ਦਿੱਤਾ। ਸੋ ਸਾਰੇ ਸਾਥੀਆਂ ਨੂੰ ਇਹੀ ਬੇਨਤੀ ਆ ਕਿ ਅਸੀਂ ਵੱਧ ਤੋਂ ਵੱਧ ਆਪਣੇ ਵਿਚਾਰਾਂ ਦਾ ਆਦਾਨ ਪ੍ਰਦਾਨ ਕਰੀਏ, ਇੱਕ ਵਾਰਤਾਲਾਪ ਰਚਾਈਏ, ਇੱਕ ਸੰਵਾਦ ਰਚਾਈਏ, ਤਰਕ ਵਿਤਰਕ ਦੀ ਗੱਲ ਕਰੀਏ ਤੇ ਉਸ ਤਰਕ ਵਿਤਰਕ ਦੇ ਵਿੱਚੋਂ ਉਹਨਾਂ ਚੀਜ਼ਾਂ ਨੂੰ ਕੱਢੀਏ ਜਿਹੜੀਆਂ ਕਿ ਪੰਜਾਬੀ ਭਾਸ਼ਾ ਦੇ ਲਈ, ਪੰਜਾਬੀ ਸਾਹਿਤ ਦੇ ਲਈ ਲਾਹੇਵੰਦ ਸਾਬਤ ਹੋਣ। ਸੋ ਤੁਹਾਡੇ ਸਾਰਿਆਂ ਦੇ ਸਹਿਯੋਗ ਦੇ ਲਈ, ਤੁਹਾਡੇ ਸਾਰਿਆਂ ਦੇ ਇਹਨਾਂ ਯਤਨਾਂ ਦੇ ਲਈ ਮੈਂ ਆਪਣੇ ਵੱਲੋਂ ਨਿੱਜੀ ਤੌਰ ਤੇ ਵੀ ਤੇ ਇਸ ਮੰਚ ਵੱਲੋਂ ਵੀ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਸੋ ਨਵੇਂ ਸਾਲ ਦੀਆਂ ਬਹੁਤ ਸਾਰੀਆਂ ਮੁਬਾਰਕਾਂ। ਨਵਾਂ ਸਾਲ ਖੁਸ਼ੀਆਂ ਖੇੜੇ ਲੈ ਕੇ ਆਵੇ, ਸਾਡਾ ਇਹ ਮੰਚ ਆ ਜਿਹੜੀ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕਰੇ ਤੇ ਅਸੀਂ ਇਸੇ ਤਰ੍ਹਾਂ ਇਸ ਮੰਚ ਦੇ ਨਾਲ ਜੁੜ ਕੇ ਪੰਜਾਬੀ ਸਾਹਿਤ ਤੇ ਪੰਜਾਬੀ ਮਾਂ ਬੋਲੀ ਦੀ ਸੇਵਾ ਕਰਦੇ ਰਹੀਏ। ਧੰਨਵਾਦ।